ਪਹੇਲੀ। ਮੈਂ ਛੋਟਾ ਹਾਂ ਪਰ ਮੈਨੂੰ ਵੱਡਾ ਕਿਹਾ ਜਾਂਦਾ ਹੈ। ਮੈਂ ਦਹੀਂ ਦੇ ਤਲਾਅ ਵਿੱਚ ਨਹਾਉਂਦਾ ਹਾਂ। ਦੱਸੋ ਮੈਂ ਕੌਣ ਹਾਂ? ਇਸ ਦਾ ਸਹੀ ਜਵਾਬ ਹੈ ਦਹੀਂ ਭੱਲਾ। ਦੂਸਰੀ ਪਹੇਲੀ। ਉਹ ਕਿਹੜੀ ਚੀਜ਼ ਹੈ ਜੋ ਮੁੰਡੇ ਹਰ ਰੋਜ਼ ਪਹਿਨਦੇ ਹਨ ਅਤੇ ਕੁੜੀਆਂ ਸਾਲ ਦੇ ਵਿੱਚ ਇੱਕ ਵਾਰ ਪਹਿਨਦੀਆਂ ਹਨ? ਇਸ ਦਾ ਸਹੀ ਜਵਾਬ ਹੈ ਜਨੇਊ। ਤੀਸਰੀ ਪਹੇਲੀ। ਉਹ ਕਿਹੜੀ ਚੀਜ਼ ਹੈ ਜਿਸ ਨੂੰ ਕੁੜੀ ਪਹਿਨਦੀ ਵੀ ਹੈ ਤੇ ਖੇਡਦੀ ਵੀ ਹੈ? ਇਸ ਦਾ ਸਹੀ ਜਵਾਬ ਹੈ ਲੌਂਗ। ਚੌਥੀ ਪਹੇਲੀ। ਉਹ ਕੀ ਹੈ ਜਿਸ ਨੂੰ ਅਸੀਂ ਦੇਖ ਸਕਦੇ ਹਾਂ ਪਰ ਛੂਹ ਨਹੀਂ ਸਕਦੇ? ਇਸ ਦਾ ਸਹੀ ਜਵਾਬ ਹੈ ਸੁਪਨਾ। ਚੌਥੀ ਪਹੇਲੀ। ਇੱਕ ਟੋਕਰੀ ਵਿੱਚ 10 ਅੰਬ ਹਨ, ਜਿਨ੍ਹਾਂ ਵਿੱਚ ਉਸਨੇ ਆਪਣੇ ਦੋਸਤਾਂ ਨੂੰ ਇੱਕ-ਇੱਕ ਅੰਬ ਦਿੱਤਾ। ਫਿਰ ਵੀ ਇੱਕ ਅੰਬ ਟੋਕਰੀ ਵਿੱਚ ਕਿਵੇਂ ਬਚਿਆ ਹੈ? ਦੱਸੋ ਕਿਵੇਂ? ਕਿਉਂਕਿ ਟੋਕਰੀ ਦੇ ਵਿੱਚ ਇੱਕ ਅੰਬ ਨਾਲ ਮਿਲਿਆ ਸੀ। ਪੰਜਵੀਂ ਪਹੇਲੀ। ਉਹ ਕਿਹੜੀ ਚੀਜ਼ ਹੈ ਜੋ ਇੱਕ ਵਾਰੀ ਫਟ ਜਾਵੇ ਤਾਂ ਉਸ ਨੂੰ ਕੋਈ ਨਹੀਂ ਸਿਉਂ ਸਕਦਾ? ਇਸ ਦਾ ਸਹੀ ਜਵਾਬ ਹੈ ਗੁਬਾਰਾ। ਛੇਵੀਂ ਪਹੇਲੀ। ਉਹ ਕਿਹੜੀ ਚੀਜ਼ ਹੈ ਜੋ ਫਟਣ ਤੋਂ ਬਾਅਦ ਆਵਾਜ਼ ਨਹੀਂ ਕਰਦੀ? ਇਸ ਦਾ ਸਹੀ ਜਵਾਬ ਹੈ ਦੁੱਧ। ਸੱਤਵੀਂ ਪਹੇਲੀ। ਉਹ ਕਿਹੜੀ ਚੀਜ਼ ਹੈ ਜੋ ਸੁੱਕਣ ਤੋਂ ਬਾਅਦ ਗਿੱਲੀ ਹੋ ਜਾਂਦੀ ਹੈ?
ਇਸ ਦਾ ਸਹੀ ਜਵਾਬ ਹੈ ਤੌਲੀਆ। ਅੱਠਵੀਂ ਪਹੇਲੀ, ਮੇਰੀਆਂ ਅੱਖਾਂ ਹਨ ਪਰ ਦੇਖ ਨਹੀਂ ਸਕਦਾ। ਇਸ ਦਾ ਸਹੀ ਜਵਾਬ ਹੈ ਸੂਈ। ਨੌਵੀਂ ਪਹੇਲੀ, ਇੱਕ ਨਸੀਹਤ ਸਾਡੇ ਸਾਰਿਆਂ ਲਈ। ਉਹ ਕੀ ਚੀਜ਼ ਹੈ ਜੋ ਇੱਕ ਵਾਰ ਖਾ ਕੇ ਦੁਬਾਰਾ ਨਹੀਂ ਖਾਣੀ ਚਾਹੀਦੀ? ਇਸ ਦਾ ਸਹੀ ਜਵਾਬ ਹੈ ਧੋਖਾ।